ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ, ਆਹ ਦੇਖੋ, ਆਹ ਦੇਖੋ ਮਾਰਦਾ।
ਬਣਾ ਲੈ ਵੀਡੀਓ, ਬਣਾਈ ਜਾ, ਬਣਾਈ ਜਾ।
ਆਹ ਦੇਖੋ।
ਤੂੰ ਹਰੇਕ ਵਾਰ ਗਾਲਾਂ ਕੱਢਦੀ ਆ।
ਭਾਜੀ, ਗਾਲ ਨਹੀਂ ਕੱਢੀ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ ਅਸੀਂ, ਗਾਲ ਨਹੀਂ ਕੱਢੀ।
ਆ ਦੇਖ ਕਿੱਦਾਂ ਬੋਲਦੀ ਆ।
ਬੋਲਣਾ, ਬਣਾ ਲੈ ਮੂਵੀ, ਬਣਾ ਲੈ ਮੂਵੀ।
ਜਿਹੜੀ ਬਣਾਉਣੀ ਆ।
ਹੈ ਨਾ, ਹੈ ਨਾ?
ਅਸੀਂ ਗਾਲ ਕੱਢੀ? ਅਸੀਂ ਗਾਲ ਹੀ ਤਾਂ ਕੱਢੀ ਨਹੀਂ ਹੈਗੀ।
ਇਹ ਕਹਿੰਦੇ ਮੈਂ ਹੁਣ ਉਹ ਤੇ ਲੱਗਾ ਤੂੰ ਰਹਾ ਦਾ।
ਨਹੀਂ, ਤੂੰ ਮੈਨੂੰ ਹਰੇਕ ਵਾਰ ਗਾਲਾਂ ਕੱਢਦੀ। ਕੋਈ ਨਹੀਂ, ਤੇਰੇ ਵੀ ਵੱਜਦੇ ਹੀ ਆ।
ਅਮਾ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ।
ਹੈ ਨਾ?
ਜੇ ਹੁਣ ਮੈਨੂੰ ਗੰਦ ਬੋਲੀ ਹੈ ਨਾ, ਤੈਨੂੰ ਮੈਂ ਇੰਨੀ ਗੱਲ ਦੱਸਤੀ ਆ।
ਪਹਿਲਾਂ ਪਹਿਲਾਂ ਕਿਹਨੇ ਬੋਲਿਆ, ਦੱਸ ਤੂੰ ਪਹਿਲਾਂ।
ਆ ਵੀਡੀਓ ਜਾਣ ਕੇ ਤੂੰ ਵੀਡੀਓ ਬਣਾਉਣੀ, ਮੈਨੂੰ ਪਤਾ ਆ।
ਕੋਈ ਗੱਲ ਨਹੀਂ।
ਹਾਂ।
ਹੈ ਨਾ?
ਪਹਿਲਾਂ ਤੂੰ ਗੰਦ ਬੋਲਦੀ ਆ।
ਕਿੱਥੇ ਲੱਗੀ?
ਗੰਦ ਬੋਲਦੀ ਆ।
ਦਿਖਾਓ।
ਹੈ ਨਾ, ਹੈ ਨਾ? ਗੋਲੀ ਲੱਗਣਾ ਚੜ ਕੇ ਉਹਦਾ ਰਹਾਮ ਦਾ।
ਆ ਦੇ, ਮੈਂ ਤੇਰੇ ਮਾਰ ਦੇਣਾ ਤੈਨੂੰ ਮੈਂ ਦੱਸਤਾ।
ਅਮਾ, ਚੁੱਪ ਹੋ ਜਾਓ।
ਮਾਰ ਦੇ, 20 ਵਾਰ ਮਾਰ ਦੇ।
ਚੁੱਪ ਹੋ ਜਾਓ।
ਮਾਰ ਦੇ।
ਚੁੱਪ ਹੋ ਜਾਓ ਬਸ, ਚੁੱਪ ਹੋ ਜਾਓ।
ਕੋਈ ਲੱਗਣਾ ਨਾ ਹੋਵੇ।
ਚੁੱਪ ਹੋ ਜਾਓ। ਕੁਛ ਨਹੀਂ ਹੁੰਦਾ, ਕੁਛ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ ਬਸ।
ਹੈ ਹੀ ਨਹੀਂ। ਮੈਂ ਉਹਨੂੰ ਕਹਿੰਦੀ, ਤੇਰਾ ਮਤਲਬ ਕੀ ਬੋਲਾ? ਮੇਰੀ ਅੱਟ ਮੇਰੀ ਕੀ ਅੱਟ ਪੱਟ ਦਿਆ?
ਮੇਰੇ ਬੰਦੇ ਤੂੰ
ਉਹ ਮੇਰੀ ਨਹੀਂ ਪੱਟੀ ਯਾਰ, ਹੈ ਨਾ? ਮੇਰੀ ਨਹੀਂ ਪੱਟੀ ਯਾਰ, ਜਿੱਦਾਂ ਮਰਜ਼ੀ, ਹੈ ਨਾ?
ਚੁੱਪ ਹੋ ਜਾਓ।
ਮੇਰੀ ਨਹੀਂ ਨਾ ਪੱਟੀ ਯਾਰ, ਜਿੱਦਾਂ ਮਰਜ਼ੀ ਉਹ।
ਚਾਚੂ, ਆ ਜਾਓ ਇੱਧਰ।
ਹੈ ਨਾ?
ਹਰੇਕ ਵਾਰ
ਗੋਲੀ ਲੱਗਣਾ ਹੈ ਨਾ? ਤੈਨੂੰ ਤਾਂ ਮੈਂ ਬੋਲੀ ਨਹੀਂ, ਨੀ ਮੇਰੀ ਪੱਟਣ ਡਿਆ। ਮੈਂ ਕਿਹਾ ਮੇਰੀ ਅੱਟ ਨਹੀਂ ਪੱਟਣੀ ਹੈ, ਹੈ ਨਾ?
ਕਿਹਨੇ ਪੱਟੀ ਨਹੀਂ ਦੇਖਤਾ?
ਉਹਨੇ।
ਓਏ, ਇੱਧਰ ਬਣਾ ਵੀਡੀਓ, ਆਪਣਾ ਵੀਡੀਓ, ਆਪਣਾ ਵੀਡੀਓ, ਆਪਣਾ ਦਿਖਾ ਕਿੱਥੇ ਵੀ ਨਹੀਂ ਪੱਟੀ ਆ।
ਹੈ ਨਾ?
ਤੇਰਾ ਮੈਂ ਹਰੇਕ ਵਾਰ ਗੰਦ ਸੁਣਾ।
ਹੈ ਨਾ?
ਤੀਜਾ ਚਾਂਸ ਆ ਤੇਰਾ, ਤੂੰ ਮੈਨੂੰ ਗੰਦ ਬੋਲਦੀ ਆ।
ਗੰਦ ਉਹ ਕੰਜਰਾ ਬੋਲਦਾ, ਤੂੰ ਹੁਣ ਬੋਲੂਗੀ ਮੈਂ।
ਹਾਂ, ਤੂੰ ਬੋਲ।
ਹੁਣ ਬੋਲ, ਹੁਣ ਬੋਲੂਗੀ।
ਬੋਲ ਫਿਰ ਕਿੱਦਾਂ।
ਹੁਣ ਬੋਲੂਗੀ।
ਚੁੱਪ ਹੋ ਜਾਓ ਤੁਸੀਂ, ਚੁੱਪ ਹੋ ਜਾਓ ਤੁਸੀਂ ਅੰਮਾ, ਚੁੱਪ ਹੋ ਜਾਓ ਤੁਸੀਂ।
ਹੁਣ ਨਾ। ਗੋਲੀ ਲੱਗਣਾ ਨਾ ਹੋਵੇ, ਨਾ ਰਹਿਣਾ।
ਬੋਲ ਕਿਹਨੂੰ ਗੰਦ ਬੋਲਦੀ ਬੋਲ ਤਾਂ ਕਿਹਨੂੰ ਗੰਦ ਬੋਲਦੀ?
ਹੈ ਨਾ?
ਚੁੱਪ ਕਰ ਜਾਓ ਤੁਸੀਂ, ਚੁੱਪ ਕਰ ਜਾਓ ਬਸ, ਚੁੱਪ ਕਰ ਜਾਓ।
ਤੇਰਾ ਆਂਢ ਗੁਆਂਢ ਚ ਬਾਂਹ ਪਿਆ ਆ ਬੋਲ ਕੇ।
ਸਾਡਾ ਹੈ ਨਹੀਂ ਆਂਢ ਗੁਆਂਢ ਕੋਈ ਵੀ, ਹੈ ਨਾ?
ਗੰਦ ਨਹੀਂ ਕਿਸੇ ਨੇ ਸੁਣਨਾ। ਸਮਝ ਲੱਗੀ?
ਤੂੰ ਕਿੰਨਾ ਬੋਲਿਆ? ਤੂੰ ਸੁਣ ਲੈ, ਤੂੰ ਵੀ ਪਹਿਲਾਂ ਕਿੰਨਾ
ਕੋਈ ਨਹੀਂ।
ਗੰਦ ਤਾਂ ਅਸੀਂ ਬੋਲੇ ਹੀ ਨਹੀਂ, ਗੰਦ ਅਸੀਂ ਬੋਲੇ ਹੀ ਨਹੀਂ।
ਪਹਿਲਾਂ ਦੱਸ।
ਜੇ ਅਸੀਂ ਇਹ ਤੁਸੀਂ ਕਹਿੰਦੇ ਨਹੀਂ ਸੀਗੇ ਜਦੋਂ।
ਕਿਹਨੇ ਕਿਹਾ ਓਏ?